ਖੇਤ ਕੀ ਐ?
ਉਹ ਖੇਤ ਕੰਮ ਧੰਦਾ ਕੋਈ ਗੇੜਾ ਖੇੜਾ, ਕੱਦੂ ਕੁੱਦੂ ਖੜੇ ਨੇ, ਤੋੜਦਾ ਦੀਆਂ ਬੁੜੀਆਂ।
ਕੰਜਰ ਦੇ ਕੱਦੂਆਂ ਵਾਲੀ ਤਾਂ ਆਉਂਦੀ ਨਹੀਂ ਹੁਣ, ਨਹੀਂ ਤਾਂ ਤੜਾਂ ਤੜੂ ਦਿੰਦੇ ਅੱਗੇ। ਹੁਣ ਤਾਂ ਹੁਣੋਂ ਹਟ ਗਈਆਂ, ਪਤਾ ਨਹੀਂ ਨਾਰਾਜ਼ ਹੋ ਗਈਆਂ।
ਉਹ ਵਾਧੂ ਆ।
ਇਹਦਾ ਕਿਸੇ ਨੂੰ ਬੁਲਾ ਲੈਣਾ ਤਾਂ ਕੱਦੂ ਖੜੇ ਨਾਲੇ ਉਹ ਗਲੀ ਜਾਂਦੇ ਆ। ਸਾਰਾ ਸਮਾਨ ਤੁਸੀਂ ਤਾਂ ਲਿਆ ਕੇ ਨਹੀਂ ਦਿੰਦੇ।
ਲਿਆਉਣੇ ਆ।
ਓਏ ਕਾਹਨੂੰ ਲਿਆਉਂਦੇ ਆ? ਬੁੜੀਆਂ ਫੂਕਾਂ ਮਾਰ ਮਾਰ ਥੱਕਦੀਆਂ, ਕੱਲੇ ਸਿਲੰਡਰ ਫੂਕੀ ਜਾਂਦੀਆਂ। ਨਾ ਕੋਈ ਛਟੀਆਂ ਲਿਆ ਕੇ ਦੇਣੀਆਂ, ਨਾ ਬਾਲਣ ਕੰਜਰ ਦਿਓ, ਟੌਰਾਂ ਤੇ ਹੋ ਗਏ ਕੱਲੇ।
ਓਏ ਆ ਤੋ ਆ ਚੜਾ ਕਿੱਧਰ ਫਿਰਦਾ? ਉਹ ਚੜੇ, ਤੂੰ ਕਿੱਧਰ ਫਿਰਦਾਗਾ?
ਓਏ ਚਿੜਿਆ
ਹੂੰ।
ਤੂੰ ਕਿੱਧਰ ਫਿਰਦਾ?
ਓਏ ਤੁਸੀਂ ਕਿੱਧਰ ਆਉਣੇ ਹੋਗੇ ਓਏ?
ਉਹ ਅਸੀਂ ਤਾਂ ਖੇਤ ਜਾਂਦੇ ਸੀ।
ਓਏ ਉਹਦਾ ਸੰਧਾਰਾ ਜਾਂ ਲੈ ਕੇ ਗਈਆਂ ਯਾਰ ਭਰਜਾਈ ਗੁੱਡੀ ਕੋਲੇ, ਮਹਾ
ਅੱਛਾ।
ਅੱਛਾ।
ਪਸੋਂ ਪਸੋਂ ਖੁੱਲ ਜਾਂਦਾ, ਕਈ ਵਾਰ ਗੇੜੀ ਮਾਰਿਆ ਮੈਂ।
ਓਏ ਪਸ਼ੂ ਦਾ ਕਿਹੜੇ ਖੁੱਲਣਗੇ, ਸੰਗਲ ਪਾ ਕੇ ਕੇਰਾ ਮੁੜ ਕੇ ਵਿੜਕ ਨਹੀਂ ਲੈਂਦੇ ਤੁਸੀਂ।
ਓਏ ਤਾਂ ਹੀ ਆਇਆ ਸੀਗਾ, ਤੁਸੀਂ ਕਿੱਧਰ ਫਿਰਦੇ ਹੋ?
ਓਏ ਕਹਿੰਦਾ ਖੇਤ ਚੱਲਣੀ ਹੈ, ਚਿੜੇ ਕੋਲ ਚੱਲਦੇ ਆ।
ਖੇਤ ਜਾ ਕੇ ਰੇਤਾ।
ਖੇਤ ਜਾ ਆਓ ਫਿਰ, ਇੱਧਰ ਕੀ ਅੰਬ ਫੜਦੇ ਹੋਗੇ?
ਓਏ ਤੂੰ ਆ ਜਾ, ਆ ਜਾ, ਚੱਲੀ ਚੱਲਦੇ ਆ।
ਨਾ ਤੂੰ ਗੇੜੇ ਜੇ ਦਿੰਨੇ ਰਹਿਣੇ, ਕੰਮ ਕੁੰਮ ਕਰ ਲੋ ਕੋਈ।
ਓਏ ਕੰਮ ਤਾਂ ਬਥੇਰਾ ਕਰਦੇ ਆ ਚਿੜਿਆ, ਜਦੋਂ ਕੰਮ ਕਰਨ ਦੀ ਰੁੱਤ ਆਈ ਸੀ ਨਾ ਉਦੋਂ ਵਾਧੂ ਕਰਦੇ ਸੀ। ਗੱਲ ਕਰੀਏ ਹੁਣ ਕਿ ਬੁੜੇ ਹੋ ਗਿਆ ਸਰੀਰ,
ਬੁੜੇ ਹੋ ਗਏ ਹੁਣ।
ਹੁਣ ਬੈਠ ਕਰਦੇ ਹੋ
ਹਾਂ।
ਹੁਣ ਕੱਲਾ ਤਾਂਸ ਕੁੱਟੀ ਦਾ।
ਵੇ ਤਾਂ ਕੁੱਟ ਲੋ, ਇੱਧਰ ਕੀ ਕਰਨ ਹੁਣ? ਮੈਂ ਮਾੜਾ ਜਿਹਾ ਘਰੇ ਜਾਇਆ ਮੈਂ।
ਓਏ ਜਾਇਆ ਇੱਧਰ ਆ ਓਏ।
ਚੰਗਾ।
ਓਏ ਆ ਜਾ ਆਪਾਂ ਵੀ।
ਓਏ ਚਿੜਾ ਕਹਾਂ ਚੱਲ ਪਿਆ ਓਏ?
ਓਏ ਉਹ ਉਰਾਂ, ਤੂੰ ਇੱਧਰ ਕਿੱਧਰ ਜਾਣਾ?
ਹਾਂ।
ਓਏ ਆ ਜਾ, ਖੇਤ ਚੱਲਦੇ ਆਪਾਂ।
ਓਏ ਯਾਰ ਉਹੀ ਗੱਲ ਤੇਰੀ, ਤੂੰ ਮੇਰਾ ਖਹਿੜਾ ਕਾ ਤੂੰ ਨਹੀਂ ਛੱਡਦਾ? ਚੁੰਬੋਗੇ ਉਹਨੂੰ ਨਾਲ ਹੀ ਚੁੰਬੜਿਆ ਰਹਿਣਾ ਜਦੋਂ ਵੀ ਰਹਿਣਾ।
ਉਹ ਨਹੀਂ ਯਾਰ, ਤੂੰ ਇੱਧਰ ਆ, ਆਪਾਂ ਖੇਤ ਚੱਲਾਂਗੇ।
ਉਹ ਖੇਤ ਗੇੜਾ ਮਾਰਿਆ ਉਹਨੇ ਕੱਦੂ।
ਤੁਸੀਂ ਦੋ ਜਾਣੇ ਹੋ ਵਗ ਜਾਓ,
ਉਹ ਤੇਰੇ ਬਿਨਾਂ ਜੀ ਨਹੀਂ ਲੱਗਦਾ ਮੇਰਾ ਚੜਿਆ।
ਮੈਂ ਤੇਰੀ ਮਸ਼ੂਕ ਹੈ ਯਾਰ, ਫਿਰ ਉਹੀ ਗੱਲਾਂ ਤੇਰੀਆਂ ਯਾਰ, ਜਖੇੜੇ ਆ ਯਾਰ।
ਲੈ ਹੁਣ ਉਹ ਮਸੂਕਾਂ ਵਾਲਾ ਕੰਮ ਹੀ ਹੋਇਆ ਪਿਆ ਗਾ ਯਾਰ, ਮਸੂਕਾਂ ਵਾਲਾ ਕੰਮ ਹੀ ਹੋਇਆ ਪਿਆ।
ਹੈਂ? ਨਾ ਯਾਰ ਤੂੰ ਤਾਂ ਬੰਦਾ ਗਲਤ ਜਿਹਾ ਲੱਗਦਾ ਮੈਨੂੰ। ਖੜ ਜਾ ਨਾ ਯਾਰ, ਉਹੀ ਗੱਲ ਜਖੇੜਿਆ ਲੈ ਕੇ ਲਿਆ ਯਾਰ, ਤੂੰ ਕੋਈ ਗੱਲ ਆ ਯਾਰ, ਤੂੰ ਹੈ ਤਾਂ ਹੈਗਾ ਯਾਰ, ਮੈਨੂੰ ਘਰੇ ਵਗ ਜਾਣ ਦੇ ਯਾਰ।
ਓਏ ਚਗੇੜਾ ਲੈ ਕੇ ਜਾਊ, ਇਹਦਾ ਜੀ ਲੱਗਦਾ। ਉਹ ਕਹਿੰਦਾ ਚਗੇੜਾ, ਕਹਿੰਦਾ ਆਪਾਂ ਲੰਡੇ ਲੈ ਕੇ ਜਾਵਾਂਗੇ।
ਓਏ ਫਿਰ ਵਗ ਜਾਂਗੇ, ਮੈਂ ਆਉਣਾ, ਤੂੰ ਕਹਿੰਦਾ ਜਾਊਂ ਤਾਂ ਸਹੀ।
ਓਏ ਆਇਆ ਲੰਡਿਆ ਚਗੇੜਿਆ।
ਹੈਂ?
ਓਏ ਆ ਜਾ।
ਓਏ ਖੜ ਜਾ ਜਖੇੜਿਆ, ਤੂੰ ਆ ਜਾ ਮੇਰੇ ਸਾਲ ਦੇਖ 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 ਕੰਡੇ।
ਖੜਦਾ ਨਹੀਂ ਓਏ ਓਏ, ਚਿੜਿਆ ਖਿੱਚਿਆ ਵੀ ਜਾਂਦਾ।
ਉਹ ਤੂੰ ਮੇਰੀ ਗੱਲ ਸੁਣ ਓਏ ਲੜਿਆ ਚੜਿਆ ਯਾਰ, ਤੂੰ ਲੈਣ ਕੀ ਜਾਨਾ ਦੱਸ ਦੇ।
ਹਾਂ ਉਹ ਮੈਂ ਮੱਝਾਂ ਮੁੱਝਾਂ ਦੇਖ ਕੇ ਆਉਣਾ, ਸੰਨੀ ਸੁੰਨੀ ਪਾਇਆ ਮੈਂ, ਮਹਾ ਭਰਜਾਈ ਫਿਰ ਗੁੱਸਾ ਕਰੂੰ।
ਨਾ ਨਾ, ਸੱਚੀ ਗੱਲ ਦੱਸ, ਕੀ ਲੈਣ ਜਾਨਾ?
ਸੌਂ ਲੱਗੇ।
ਓਏ ਗੱਲ ਤਾਂ
ਨਾ ਨਾ, ਸੌਂ ਨਹੀਂ,
ਉਹ ਤੇਰੀ ਸੌਂ
ਕੋਈ ਹੋਰ ਹੈ ਵਿੱਚੋਂ।
ਗੱਲ ਤਾਂ ਕੋਈ ਹੋਰ ਆ, ਦੱਸ ਸੱਚੀ ਗੱਲ,
ਜਖੇੜਿਆ, ਹੋਰ ਕੀ ਆ, ਘਰ ਸੁਣਨਾ ਪਿਆ, ਮੈਂ ਗੇੜਾ ਗੂੜਾ ਮਾਰ ਜੀਏ।
ਸੱਚੀ ਗੱਲ ਦੱਸ ਦੇ ਫੇਰ ਬਾਗ ਜੀ।
ਓਏ ਸੱਚੀ ਗੱਲ ਇਹੀ ਐ, ਮੰਨਦੇ ਨਹੀਂ ਪਰਾਹੁਣੇ ਮੇਰੇ ਸਾਲ ਕਿਹੜੇ ਦਾ।
ਨਾ ਨਾ, ਸੱਚੀ
ਹੁਣ ਮੈਂ ਇਦੋਂ ਤਾਂ ਸੱਚੀ ਅੰਦ ਬੰਦਾ ਕੀ ਕਰੇ, ਸੌਂ ਵੀ ਖਾ ਗਿਆ।
ਸੱਚੀ ਗੱਲ ਦੱਸ ਪਹਿਲਾਂ।
ਓਏ ਚੱਲ ਫਿਰ ਜਾ ਆਉਣ ਦੇ।
ਹੈਂ?
ਨਾ ਨਾ, ਮੈਂ ਤਾਂ ਨਹੀਂ ਜਾਣਦਾ ਤੈਨੂੰ।
ਓਏ ਤੇਰੇ ਕੀ ਲੇਲੇ ਸਾਂਝੇ ਕੰਜਰ ਦੇ ਨਾਲ ਚਿੜਿਆ।
ਨਾ ਹੋਰ
ਨਾ ਨਾ, ਮੈਂ ਨਹੀਂ ਜਾਣਾ।
ਨਾ ਮੰਨਦਾ ਨਹੀਂ ਚਖੇੜਾ ਮੇਰਾ ਸਾਲੜਾ ਕਿਸੇ ਪਾਸੇ ਨਹੀਂ ਮਾਣਾ।
ਗੱਲ ਸੱਚੀ ਗੱਲ ਦੱਸਦਾ ਹੀ ਨਹੀਂ ਇਹ। ਮੈਨੂੰ ਪਤਾ ਗੱਲ ਦਾ, ਇਹ ਦੱਸਦਾ ਨਹੀਂਗਾ।
ਓਏ ਮੇਰੀ ਗੱਲ ਸੁਣ ਝਗੜਿਆ ਓਏ।
ਹਾਂ ਹਾਂ, ਮੈਨੂੰ ਦੱਸਦਾ ਨਹੀਂ ਇਹ, ਮੈਨੂੰ ਪਤਾ।
ਉਹ ਮੇਰੀ ਗੱਲ ਤਾਂ ਸੁਣ ਲੈ, ਇਹਨੂੰ ਵਗ ਜਾਂਦੇ, ਆਪਾਂ ਮਾਂਗਰ ਚੱਲਾਂਗੇ ਦੇ ਨਾਲੇ ਪਤਾ ਲੱਗ ਜੂ।
ਉਹ ਇਹ ਮੱਠੀਆਂ।
ਉਹ ਮੇਰੀ ਗੱਲ ਸੁਣ ਝਗੜਿਆ, ਕਿਉਂ ਇਹਦੀਆਂ ਬਾਹਾਂ ਖਿੱਚੀ ਜਾਂਦਾ? ਨਹੀਂ ਤਾਂ ਆਪਾਂ ਨੂੰ ਪਤਾ ਲੱਗ ਜੂ ਇਹ ਕੀ ਲੈਣ ਜਾਂਦਾ ਘਰੇ, ਮਾਂਗਰੋਂ ਚੱਲਾਂਗੇ।
ਓਏ ਮੈਨੂੰ ਤਾਂ ਪਤਾ ਕੀ ਲੈਣ ਜਾਂਦਾ ਇਹ।
ਓਏ ਕੀ ਲੈਣ ਜਾਂਦਾ?
ਉਹ ਕੱਲ ਭਰਜਾਈ ਨੇ ਮੱਠੀਆਂ ਪਕਾਈਆਂ ਸੀ, ਮੈਂ ਆਖਿਆ ਨੂੰ ਕੱਲ ਲਿਫਾਫੇ 'ਚ ਪਾ ਕੇ ਰੱਖ।
ਉਹ ਕੰਜਰ
ਉਹ ਮਿੱਠੀਆਂ ਲੈਣ ਜਾਂਦਾ।
ਮਿੱਠੀਆਂ ਇਹ ਕੰਜਰ ਦੇ।
ਉਹ ਮੇਰਾ ਸਾਲਕੜਾ ਡੁੱਬ ਕੇ ਮਰ ਜਾਓ ਨਾਲੀ ਚ, ਓਏ ਪੈ ਜਾਣ ਕੀੜੇ ਸੱਜਣੋ ਸੋਡੇ।
ਲੈ
ਮੱਠੀਆਂ ਨਹੀਂ ਓਏ, ਮਿੱਠੀਆਂ ਨਹੀਂ, ਮੱਠੀਆਂ,
ਲੈ ਓਏ,
ਮੱਠੀਆਂ ਹੀ ਕਿਹਾ, ਮੱਠੀਆਂ ਲੈਣ ਜਾਂਦਾ ਤਾਂ
ਮੱਠੀਆਂ ਖਾਣ ਵਾਲੀਆਂ।
ਇਹ ਕੰਜਰ ਦਾ ਝਗੜਾ ਹੋਰ ਹੀ
ਖਾਣ।
ਉਹ ਮਿੱਠੀਆਂ ਕਹੀ ਜਾਂਦਾ ਸੀਗਾ ਇਹ, ਮਿੱਠੀਆਂ ਆਪਾਂ ਨਹੀਂ ਲੈਂਦੇ, ਇਹ ਤਾਂ ਹੋਰ ਹੀ ਲੈ ਲਾ ਨੂੰ ਲਾ ਲਿਆ, ਆਪਾਂ ਤਾਂ ਮੱਠੀਆਂ ਖਾਣ ਜਾਂਦੇ ਆ।
ਆਖੀ ਦੇ ਐਂ।
ਮੈਂ ਆਖਿਆ ਉਹ ਮੱਠੀਆਂ ਹੀ ਕਿਹਾ, ਮੱਠੀਆਂ ਖਾਣ ਜਾਂਦਾ।
ਮੇਰਾ ਸਾਲਕੜੇ ਆਪਦਾ ਕੱਲ ਲੈ ਆਇਆ ਸੀਗਾ, ਮੈਨੂੰ ਬੋਲੀ ਨਹੀਂ ਮਾਰ ਕੇ ਕੱਲਾ ਕੱਲੀ ਜਾ ਆਇਆ।
ਅੱਛਾ ਓਏ ਝਗੜਾ,
ਹੁਣ ਮੈਂ ਤਾਂ ਆਪ ਜਾਣਾਗਾ, ਕਰ ਲੋ ਕੀ ਕਰਨਾਗਾ।
ਮੈਂ ਇਹਨੂੰ ਆਪਣੇ ਲਫਾ, ਮੈਂ ਤਾਂ ਆਪ ਨਾਲ ਹੀ ਜਾਊਂਗਾ ਫਿਰ ਤੇਰੇ ਨਾ, ਮੈਂ ਨਾਲ ਜਾਊਂਗਾ।
ਆਏ ਕਿਵੇਂ ਜਾਏਗਾ, ਕੱਲ ਤੂੰ ਆਪਦਾ ਕਰਤਾ ਆਇਆ ਸੋਨ ਸੱਤਰਾ।
ਨਾ ਨਾ, ਮੈਂ ਨਾਲ ਜਾਊਂਗਾ।
ਓਏ ਕੋਈ ਨਹੀਂ ਵਗ ਜਾਣਦੇ, ਮਗਰੋਂ ਖਾਣ ਨੂੰ ਮਿਲਣਗੀਆਂ, ਖੜ ਜਾ, ਇਹਨੂੰ ਵਗ ਜਾਣਦੇ, ਤੂੰ ਵੀ ਕਾਹਲੀ ਕਰਨ ਲੱਗ ਜਾਣਾ ਝਗੜਿਆ।
ਆਏ ਤੂੰ ਕੱਲ ਨੂੰ ਹੋਰ ਕੁਛ ਕਹੇਗਾ।
ਉਹ ਤੈਨੂੰ ਨਹੀਂ ਪਤਾ, ਇਹ ਸਾਰੀਆਂ ਕੰਮ ਗੜਬੜ ਕਰਿਆ ਵਾ ਬੰਦਾ ਖਰਾਬ ਆ ਇਹ ਕਿਹੜਾ।
ਗੜਬੜ ਕਿਵੇਂ ਕਰ ਦੂ ਕੈਲਾ ਤੇਰੇ ਨਾਲ ਝਗੜਾ, ਤੂੰ
ਇੱਕ ਮੈਨੂੰ ਐ ਦੱਸੋ ਜੀ, ਜੇ ਮੈਂ
ਉਹ ਚਿੜਾ ਖਰਾਬ ਆ ਬੰਦਾ, ਤੈਨੂੰ ਨਹੀਂ ਪਤਾ, ਇਹ ਚੁਗਲੀਆਂ ਚਾਗਲੀਆਂ ਕਰਿਆ ਵਾਗਾ।
ਚੁਗਲੀਆਂ ਕਿਵੇਂ ਕਰ ਲੂੰਗਾ? ਹੈਂ, ਫੰਗ ਨਹੀਂ ਕੱਟੇ ਜਾਣੇ ਜਿਵੇਂ ਚਿੜੇ ਦੇ ਕੱਟਦੇ ਹੁੰਦੇ ਆ, ਤੂੰ ਤਾਂ ਊਂ ਹੀ ਡਰੀ ਜਾਂਦਾ।
ਐਂ ਕਿਉਂ ਡਰੀ ਜਾਂਦਾ ਤੂੰ? ਓਏ ਆਪਾਂ ਲੁੱਕ ਕੇ ਸੁਣਾ ਕੇ ਖੜ ਜਾ, ਉਹਨੂੰ ਵਗ ਜਾਣ ਦੇ, ਮਗਰ ਚੱਲਾਂਗੇ ਆਪਾਂ ਉਹਦੇ।
ਓਏ ਚਿੜਿਆ, ਉਹ ਚਿੜੇ ਨੂੰ ਆਪਾਂ ਫੜਾਂਗੇ ਅੱਜ, ਠੀਕ ਹੈ, ਰੰਗੇ ਹੱਥੀਂ।
ਹਾਂ।
ਸੰਜਰੇ ਦੇ ਨਾ ਬਾਦੀ ਪੈ ਗਏ ਸੀਗੇ, ਬੇਦ ਲੱਗ ਗਈ ਸੀ, ਰੋਡੇ ਲੱਗ ਗਏ ਕੰਜਰ ਤੇ ਕਿੱਥੋਂ ਆ ਗਿਆ। ਗੁਲਾਬੋ ਜੀ, ਗੁਲਾਬੋ, ਹੋਰ ਕਿਵੇਂ ਆ ਭਰਜਾਈ?
ਬੇ ਕੀ ਹੈ ਵੇ? ਨਾ ਤੁਸੀਂ ਬਾਹਰ ਚ, ਮੈਂ ਤਾਂ ਠੀਕ ਆ। ਬਾਹਰ ਚ ਵਿੱਚ ਕੀ ਗਦੀ ਗਧੇੜਾ ਪੜ ਕੇ ਤੁਸੀਂ?
ਹਾਂ ਗਦੀਆਂ ਲੈ ਕਹਿੰਦੀ ਗਦੀ ਗਧੇੜਾ, ਫਿਰ ਉਹੀ ਗੱਲ ਨਾ ਹੋ ਗਈ ਨਾ ਅੱਡੋ ਬਾਟੀ ਵਾਲੀ ਭਰਜਾਈ ਗੱਲ।
ਹਾਂ, ਕਿਉਂ, ਕੀ ਹੋ ਗਿਆ?
ਤੂੰ ਕੱਲ ਤਾਂ ਉਹਨੂੰ ਉਹ ਕਰਤਾ ਸੀਗਾ,
ਕੀ ਕੀ ਕਰਤਾ ਸੀ?
ਇਹਨੂੰ ਜਖੇੜੇ ਨੂੰ ਪਤਾ ਨਹੀਂ ਕੀ ਮੱਠੀਆਂ ਦੇਤੀਆਂ ਹੈ, ਅਸੀਂ ਭੁੱਲ ਗਏ।
ਆਈ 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 ਨਾ, ਕੀ ਹੋ ਗਿਆ?
ਉਹ ਮੈਂ ਕਹਿੰਦੇ ਕੀ ਹੋ ਗਿਆ, ਉਹੀ ਤਾਂ ਕਹੀ ਜਾਨਾ, ਉਹਨਾਂ ਨੇ ਜਖੇੜੇ ਨੂੰ ਤਾਂ ਰੌਲਾ ਰੋਜ਼ ਪਾ ਰੱਖਿਆ ਬਾਹਰ।
ਕੀ ਹੋ ਗਿਆ? ਕਾਹਦਾ ਰੌਲਾ ਪਾਤਾ?
ਕਹਿੰਦਾ ਮੱਠੀਆਂ ਵਾਹ ਮਿੱਠੀਆਂ ਮੁੱਠੀਆਂ ਲੈ ਕੇ ਆਇਆ ਮੈਂ, ਭਰਜਾਈ ਨੇ ਬਣਾਈਆਂ ਸੀ ਕਹਿੰਦਾ।
ਹਾਏ ਤੇਰਾ ਬਹਿ ਜਾ ਬੇੜਾ। ਬੇ ਮਰਨਿਆ, ਤੇਰੇ ਤੇ ਗਿੱਟਿਆਂ ਜਾਗਲ ਪਈ ਐ।
ਮੈਂ ਤਾਂ ਖਾਂ ਹਾਂ ਹਾਂ।
ਉਹ ਮੱਠੀਆਂ ਬਣਾਈਆਂ ਸੀ ਕੱਲ, ਕੁੜੀ ਨੂੰ ਸੰਧਾਰਾ ਦੇ ਕੇ ਆਉਣਾ ਸੀ।
ਓਏ ਮੱਠੀ ਮੈਂ ਕਹਿਣਾ, ਮੱਠੀ ਮੈਂ ਕਿਹਾ, ਮਿੱਠੀ ਤਾਂ ਉਹ ਕਹਿੰਦਾ ਭਰਜਾਈ, ਬਾਹਰੇ ਲੋਕਾਂ ਲਵੇ ਬਦਨਾਮ ਕਰਦਾ ਤੈਨੂੰ।
ਬੇ ਮਿੱਠੀ ਆਖੀ ਐ ਨਾ ਤੂੰ ਰੁੱਝ ਜਾਣਿਆ। ਬੂਮਾ ਮਰ ਜਾ, ਕੀ ਕੀ ਡਿਉਂਦੀ ਪਿੱਟਦਾ ਫਿਰਦਾ ਰੁੱਝ ਜਾਣਾ। ਲੈ
ਮੈਂ ਤਾਂ ਮੱਠੀ ਕਹਿਣਾ, ਮਿੱਠੀਆਂ ਤਾਂ ਉਹ ਕਹਿੰਦਾ।
ਕੋਈ ਨਾ, ਹੁਣ ਆ ਜਾਂਦਾ ਉਹਨੂੰ ਮੈਂ ਦਿੰਨੀ ਤਨੇਸਰੀ।
ਫਿਰ ਕਿਵੇਂ ਬਣਾ ਲਈਆਂ ਸੀ?
ਬੇ ਬਣਾਈਆਂ ਸੀ, ਉਹ ਤਾਂ ਕੁੜੀ ਦੇ ਸੰਧਾਰੇ ਵਾਸਤੇ ਬਣਾਈਆਂ ਸੀ, ਲੈ ਜਾਣੇ ਮਗਰ ਲੱਗੇ ਫਿਰਦੇ ਹੋ।
ਹਾਂ ਫਿਰ ਇੱਧਰ ਤੰਨ ਸੱਜਰੇ ਖੜੇ ਆ, ਤੈਨੂੰ ਖਿਆਲ ਇੱਧਰ ਵੀ ਰੱਖਣਾ ਪਊਗਾ।
ਹੁਣ ਕਿਹਨੂੰ ਕਿਹਨੂੰ ਮੱਠੀਆਂ ਦੇਈ ਚੱਲਾਂ?
ਆ ਭਰਜਾਈ ਪੁੰਨ ਲੱਗੂਗਾ ਆਏ ਉਹਨੂੰ ਫਿਰ
ਬੇ ਮਰਨਿਓ, ਬੇ ਮੈਂ ਤਾਂ ਕਿਲੋ ਗੁੜ ਪਕਾਇਆ ਸੀ, ਸੋਡੀ ਇਹੋ ਜਿਹੀ ਨਜ਼ਰ ਲੱਗੀ, ਉਹ ਕੱਲ ਨੂੰ ਤਾਂ ਊਂ ਟੱਟੀਆਂ ਲੱਗੀਆਂ ਪਈਆਂ ਨੇ, ਬਹਿ ਜਾਣ ਸਾਡੇ ਵਾਲੇ ਨੂੰ।
ਉਹ ਆ ਗੁੜ ਤਾਂ ਅਸੀਂ ਵੀ ਪਾਉਣਾਗਾ ਹੁਣ, ਖੈਰ ਰੱਬ ਸੁੱਖ ਰੱਖੇ, ਪਾਵਾਂਗੇ 10-15 ਕਿਲੋ, ਐ ਨਹੀਂ ਬਸ ਦੋ ਤਿੰਨ ਗੱਟੇ ਪਾਣੀਏ। ਗੁੜ ਤਾਂ ਅਸੀਂ ਵੀ ਪਾਵਾਂਗੇ, ਜੇ ਤੂੰ ਪਾਇਆ ਅਸੀਂ ਵੀ ਪਾਵਾਂਗੇ।
ਬੇ ਮਰਨੇ ਬੇ ਮਰਨੇ, ਤੁਸੀਂ ਤਾਂ ਮੂਤ ਕੱਢੋਗੇ ਉਹਦੇ ਚੋਂ।
ਆਹ ਦਵਾਈਆਂ ਮੇਰੇ ਭਰਜਾਈਏ, ਫਿਰ ਛਿੱਤਰ ਖਾਣ ਵਾਲੇ ਕਰਦੀ ਆ ਕੰਮ।
ਹਾਂ ਲੈ, ਮੈਂ ਕਹਿੰਦੀ ਮੇਰੇ ਮਾਰੀ ਮੁਰੀ ਨਾ। ਹਾਂ ਲੈ ਦੇਖ ਲੈ ਨੀ ਕੁੜੇ, ਨਾਲੇ ਚੋਰ ਨਾਲੇ ਚਤਰਾਈ ਨਾਲੇ ਘਰੇ ਆ ਕੇ ਨਾਲੇ ਡਾਂਗਾ ਚੱਕਦੇ ਨੇ ਮੇਰੇ ਤੇ।
ਘਰੇ ਕਿਉਂ ਤੂੰ ਉਹਨੂੰ ਮੂਤ ਕਹਿੰਦੀ ਹੈ ਤਾਂ ਦਵਾਈਆਂ ਦਵਾਈਆਂ ਸਾਡੀ ਉਹ।
ਆਹ ਉਹ ਦਵਾਈ ਆ ਕਿਹੜੀ? ਹਾਂ ਤੈਨੂੰ ਤਾਂ ਮੈਂ ਲਟਾਉਂਦੇ ਫਿਰਦੇ ਹੋ।
ਹੋਰ ਤੂੰ ਹੁਣ ਮੈਨੂੰ ਐਂ ਦੱਸ, ਗੁੱਡੀ ਲਵੇ ਗਏ ਨਹੀਂ ਤੁਸੀਂ?
ਹਾਂ ਬਈ ਜਾਣਾਗਾ, ਉਹਦਾ ਸਮਾਨ ਸਾਰਾ ਤਿਆਰ ਕਰਕੇ ਰੱਖਿਆ ਪਿਆ। ਆਹੋ ਆ ਤੁਸੀਂ ਨਾ ਮਾਂਗਰ ਮਾਂਗਰ ਫਿਰਦੇ ਰਿਹਾ ਕਰੋ, ਜੇ ਅਗਲਾ ਕੋਈ ਚੀਜ਼ ਬਣਾ ਲੈਂਦਾ ਭੋਰਾ।
ਅੱਛਾ ਤਾਂ ਹੀ ਆ।
ਮੈਂ ਤਾਂ ਕੱਲ ਜਿੰਦਾ ਲਾਉਣਾ ਭੁੱਲ ਗਈ, ਜਿੰਦਾ ਲਾ ਕੇ ਚੀਜ਼ ਬਣਾਇਆ ਕਰਾਂ। ਜੇ ਤੁਹਾਡੇ ਤਾਂ ਇੱਕ ਨੂੰ ਬਿੜਕਾ ਆਏ, ਸਾਰੇ ਪਿੰਡ 'ਚ ਡਿਉਂਡੀ ਪਿੱਟੇ ਹੋਣੇ, ਦੋਸਤਾਂ ਬਹਿ ਜਾਣੇ ਹੋ।
ਕਿਉਂ ਇਹ ਸਾਰਾ ਪਿੰਡ ਥੋੜੀ ਆਉਂਦਾਗਾ ਹੈ, ਅਸੀਂ ਭਰਜਾਈ ਬੋਲਣ ਲੱਗ ਜੂ, ਤੈਨੂੰ ਕੁਛ ਦੇਵਾਂਗੀ, ਲੈਂਦੇ ਤਾਂ ਹੈ ਨਹੀਂ ਤੇਥੋਂ, ਜਿਹੋ ਜਿਹੀ ਰੋਟੀ ਟੁੱਕ ਦਿੰਨੀ ਹੈਗੀ ਹਨਾ, ਤੇਥੋਂ ਅਸੀਂ ਲੁਕੇ ਥੋੜੀ ਆ, ਜਿਹੜਾ ਕੰਮ ਕਹਿਣੀ ਆ ਮਿੰਟਾਂ ਸਕਿੰਟਾਂ 'ਚ ਹੋ ਜਾਂਦਾ।
ਹਾਂ ਬਈ ਨਾਲੇ ਮੈਂ ਉਹਨੂੰ ਆਖਿਆ ਬਈ ਆ ਬੰਨੇ ਹੱਥ, ਮੈਨੂੰ ਤਾਂ ਲੋੜ ਨਹੀਂ ਤੁਹਾਡੇ ਤੋਂ ਕੁਛ ਲੈਣ ਦੀ। ਬਈ ਮੈਨੂੰ ਤਾਂ ਲੋੜ ਨਹੀਂ ਕੁਛ ਲੈਣ ਦੀ।
ਦੀਦੀ, ਕਿਵੇਂ ਰੌਲਾ ਪਾ ਰੱਖਿਆ ਹੈਗਾ ਤੁਸੀਂ ਨਾ?
ਆਹ ਕੌਣ ਆ ਭਰਜਾਈ?
ਬੇ
ਇਹ ਕੋਰਨੇ ਚੋਂ ਕਿੱਥੇ ਨੂੰ ਨਿਕਲੇ?
ਇਹ ਤਾਂ ਏਸੀ ਵਾਲੇ ਕਮਰੇ 'ਚ ਬੈਠੀ ਸੀ, ਇਹ ਤਾਂ ਮੇਰੀ ਭੈਣ ਆ ਛੋਟੀ।
ਮੈਂ ਹਲੇ ਕਿਵੇਂ ਰੌਲਾ ਜਿਹਾ ਪਾਈ ਜਾਂਦੇ ਹੈਗੇ।
ਕਿੰਨੀਆਂ ਗਲਕੋ ਰੱਖੀਆਂ ਨੇ
ਨੀ ਭੈਣੇ ਪੁੱਛਣਾ ਸਾਡਾ ਸਾਥ
ਹੈਂ?
ਆ ਕੌਣ ਆ ਬਾਬਾ?
ਨੀ, ਸਾਰਾ ਪਿੰਡ ਜੀਜਿਆਂ ਦਾ ਤੇਰਾ, ਇਹ ਵੀ ਤੇਰਾ ਜੀਜਾ, ਜੇਠ ਆ ਮੇਰਾ।
ਬਾਬਾ ਕਿੱਥੇ ਆਗਾ ਤੇਰਾ ਕੁਛ ਲੱਗਦਾ?
ਜੇਠ ਆ।
ਆਹੋ
ਬਾਬਾ ਗਈ ਜਾਂਦੀ ਆ ਤੈਨੂੰ, ਬਾਬਾ ਕਿਹੜੇ ਪਾਸੋਂ ਲੱਗਦਾ?
ਬੇ ਮਰਨੇ ਹੋ,
ਸਾਰੇ ਪਾਸੇ ਹੀ ਬਾਬਾ ਦਾ। ਉਹ ਦੀਦੀ, ਦੇਖ ਲੱਤਾਂ ਜਿਹੀਆਂ ਕਾਹਤੋਂ ਨੰਗੀਆਂ ਕਰ ਰੱਖੇ ਨੇ, ਜਮੀ ਨੀ ਸ਼ਰਮ ਆਉਂਦੀ ਲੈ।
ਬੇ ਸ਼ਰਮ ਕਰ ਲਿਆ ਕਰੋ, ਬੇ ਮਾੜੇ ਮੋਟਾ ਤੇ ਗਿੱਟਿਆਂ ਤੋਂ ਚੱਕ ਕੇ ਚਾਦਰਾ ਬਹਿੰਦੇ ਨੇ ਰੁੱਝਾਂ ਨੇ।
ਹਾਂ ਅਰੇ ਸਾਲ ਕਿਣੇ ਦੇ ਫਿਰ ਗਾਲਾਂ ਲੈਂਦੇ ਹੋ, ਨਿਗਾਹ ਤੁਹਾਡੀ ਇੱਥੇ ਲੱਤਾਂ ਦੀ ਪੈਂਦੀ ਹੈ, ਸਿਰ ਮੂੰਹ ਦੀਂਦਾ ਨੀ ਜਿਹੜਾ ਢੱਕਿਆ ਹੋਇਆ, ਪੱਗ ਦੇ ਕਿਵੇਂ ਬੰਨੀ ਆ, ਇਹਦੇ
ਦਿਸਦੀ ਆ
ਹੋਰ ਚਿਣ ਚਿਣ ਕੇ ਦੇਖ ਪੇਚ ਇੱਕ ਦੀ ਹੋ ਗਿਆ।
ਕੁੜਤਾ ਦੇਗਾ। ਇਹ ਸੌਂਦੀ ਸੌਂਦੀ ਗੰਦੀ ਜੀ ਸੋਚ ਆ ਨਾ ਜਿਹੜੀ, ਇਹਨੂੰ ਸੱਚੀ ਬਣਾ ਲਓ।
ਆ ਸੱਤ ਰੰਗੀ ਜੀ ਪੱਗ ਕਿਵੇਂ ਬੰਨੀ ਆ?
ਸੱਤ ਰੰਗੀ ਨਾਲੇ ਅੱਠ ਰੰਗੀ।
ਮੈਨੂੰ ਲੱਗਦਾ ਇਹਦੀ ਘਰ ਵਾਲੀ ਨੇ ਬੰਨਤੀ ਹੋਣੀ ਆ, ਹਨਾ?
ਨੀ ਭੈਣੇ ਆਈ ਬੰਦਾ ਜਿਹੜੀ ਕਿਹੜੇ ਘਰ ਵਾਲੀਆਂ ਨੇ, ਜੇ ਘਰ ਵਾਲੀਆਂ ਹੋਣ ਮੇਰੇ ਕੋਲ ਲਹੂ ਪੀਣ ਬਹਿ ਜਾਣੇ।
ਲੈ ਲੈ ਲੈ, ਇਹਨੇ ਤਾਂ ਮਿੰਟਾਂ 'ਚ ਹੀ ਵਿਆਹ ਤਾਂ
ਅੱਛਾ, ਛੜਾ ਫਿਰਦਾ।
ਇਹਦੇ ਛੜੇ ਮਲੰਗ ਨੇ।
ਕੀ ਰਿਹਾ ਫਿਰ,
ਲੈ ਦੇਖ ਲੈ
ਕਿਵੇਂ ਕੁਮਾਰੀ ਕਮੂਰੀ ਆ
ਬੇ ਮਰਨਿਆ, ਤੇਰੇ ਤਾਂ ਇਹ ਲੱਕ ਤੇ ਕਰਾਉਂਦੀ ਆ,
ਵੇ ਬਾਬਾ, ਰਹਿਣ ਦੇ।
ਹੈਂ?
ਤੇਰੇ ਤਾਂ ਇਹ ਲੱਕ ਤੇ ਕਰਾਉਂਦੀ ਆ।
ਤੇ ਮੈਂ ਕੀ ਕਰਾਉਣਾ ਇਹਨੂੰ ਲੱਕ ਨੂੰ, ਰੋਟੀਆਂ ਤਾਂ ਪਕਾਈ ਦਿਆ ਕਰੂ, ਡੰਗਾ ਲਾ ਦਿਆ ਕਰੂ।
ਵਿਆਹੀ ਹੋਈ ਹੈਗੀ ਮੈਂ,
ਨਾ ਦੇਖ ਲੈ
ਕਿਹਨੂੰ ਵਿਆਹਤੀ ਇਹ?
ਕੁਮਾਰੀ ਨਹੀਂ ਹੈਗੀ। ਬੰਦੇ
ਬੰਦੇ ਨੂੰ ਵਿਆਹੀ, ਹੋਰ ਕਿਹਨੂੰ ਵਿਆਹੀ?
ਸੌਹਾਂ
ਹੱਲ ਮਰਨਾ, ਇਹਦੀ ਵੀ ਸਹੁੰ ਖਾਈਏ।
ਲੱਗਦੀ ਤਾਂ ਕਿਸੇ ਪਾਸੇ ਹੈ ਨਹੀਂ, ਖਾਣੀ ਪਊਗੀ, ਕੰਮ ਦਿਲ ਦਾ ਆ ਗਿਆ ਹੁਣ, ਤਾਂ ਦਿਨ ਆ ਗਿਆ ਤੇ ਹੈਂ ਭਰਜਾਈ
ਲੈ ਦੇਣਾ ਆ ਗਿਆ ਕਿ ਦਿਲ ਆ ਗਿਆ?
ਤੇਰੇ ਘਰ ਵਾਲੇ ਨੂੰ ਪਤਾ ਲੱਗ ਗਿਆ ਨਾ, ਐਨੇ ਨੇ ਟੋਟੇ ਕਰੂਗਾ ਵੱਢ ਕੇ, ਤੇ ਇੰਨਾ ਕੁ ਸੋਚ ਲਈ।
ਹੈਂ
ਬੇ ਮਰਨਾ, ਬੇ ਦੇਣਾ ਆ ਗਿਆ ਕਿ ਦਿਲ ਆ ਗਿਆ?
ਪੂਛ ਕੁੱਟਣ ਲੱਗ ਤੇਰੇ ਘਰ ਵਾਲੇ ਦੀ ਹੈਂ?
ਦੇਣਾ ਆ ਗਿਆ ਕਿ ਦਿਲ ਆ ਗਿਆ?
ਉਹ ਤਾਂ ਦਿਨ ਵੀ ਆ ਰਹੇ ਆ ਕਿ ਉਹ ਦਿਲ ਜ਼ਿਆਦੇ ਆਏ ਆ
ਹਾਂ ਦਿਨ ਜ਼ਿਆਦੇ ਆਇਆ ਹੈਗਾ, ਦਿਲ ਘੱਟ ਆਇਆ, ਦਿਨ ਜ਼ਿਆਦੇ ਆ ਰਹੇ ਨੇ।
ਨਾ ਦਿਲ ਦਿਲ ਦਿਨ ਤੋਂ ਨਹੀਂ।
ਬੇ ਜਾਣੇ ਸਿਵਲ ਥੋੜੇ ਲੱਤਾਂ ਜਾਣ ਵਾਲੀਆਂ ਹੋ ਰਹੀਆਂ ਨੇ। ਲੱਛਣ ਤੁਸੀਂ ਕੀ ਕਰਦੇ ਫਿਰਦੇ ਹੋ? ਸਿਖਰ ਦੁਪਹਿਰੇ ਨਿਕਲਦੇ ਹੋ।
ਦੀਦੀ, ਉਹ ਬਾਹਰ ਕਾਹਤੋਂ ਖੁੱਲਾ? ਦੋ ਜਣੇ ਇੱਥੇ ਕੌਣ ਖੜੇ ਹੈਗੇ ਹੋਰ?
ਹਾਂ, ਮੈਂ ਬਾਹਰ ਚ ਵੀ ਖੜਾਇਆ ਉਹਨਾਂ ਨੂੰ ਸੰਧਾਰਿਆਂ ਨੂੰ।
ਖੜੇ ਆ ਮਹਾਂ ਬਾਹਰ ਚ ਆ ਜਿਓ।
ਉਹ ਦੇ ਝਾਕੀ ਜਾਂਦੇ ਥੱਲੇ ਪੈਰ ਦਿਸੀ ਜਾਂਦੇ ਉਹਨਾਂ ਦੇ।
ਨਹੀਂ ਮੈਂ ਮਰ ਜਾਣੀ ਨਹੀਂ, ਇਹ ਤਾਂ ਦਿਮਾਗ ਹਲਿਆ ਦੇਣਗੇ ਜੇ ਤਿੰਨੇ ਇਕੱਠੇ ਹੋ ਜਾਣ ਜਿੱਥੇ।
ਕੌਣ ਨੇ ਇਹ?
ਨਹੀਂ, ਉਹ ਵੀ ਤੈਨੂੰ ਦੱਸਦੇ ਜਾਂਦੇ ਵੀ ਸਾਰਾ ਪਿੰਡ ਜੀਜਿਆਂ ਦਾ, ਉਹ ਵੀ ਮੇਰੇ ਜੇਠ ਨੇ ਬਹਿ ਜਾਣੇ, ਉਹ ਆਉਂਦੇ ਨੇ ਕੋਡੇ ਕੋਡੇ।